Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬੇਸ਼ੱਕ ਖੂਨੀ ਕਹੀ ਜਾਣ ਵਾਲੀ ਚਾਈਨਾ ਡੋਰ ਦਾ ਕੁਝ ਲੋਕ ਇਸਤੇਮਾਲ ਕਰ ਰਹੇ ਹਨ, ਪਰ ਇਸ ਦੇ ਖਿਲਾਫ ਛੇੜੀ ਗਈ ਮੁਹਿੰਮ ਵਿੱਚ ਦੁਕਾਨਦਾਰ ਵੀ ਆਪਣਾ ਯੋਗਦਾਨ ਦੇ ਰਹੇ ਹਨ। ਧਾਰੀਵਾਲ ਦੇ ਪਹੁੰਚੇ ਸਨ ਦੁਕਾਨਦਾਰ ਪਿਊਸ਼ ਕੋਹਲੀ ਵੱਲੋਂ ਦੇਸੀ ਡੋਰ ਨੂੰ ਤਰਜੀਹ ਦੇਣ ਲਈ ਵੱਖਰਾ ਉਪਰਾਲਾ ਕੀਤਾ ਹੈ। ਇਹ ਦੁਕਾਨਦਾਰ ਦੇਸੀ ਡੋਰ ਖਰੀਦਣ ਵਾਲੀ ਗ੍ਰਾਹਕਾਂ ਨੂੰ ਹਜ਼ਾਰਾਂ ਰੁਪਏ ਦੇ ਗਿਫਟ ਵੀ ਨਾਲ ਦੇ ਰਿਹਾ ਹੈ। ਪਿਊਸ਼ ਕੋਹਲੀ ਆਪਣੀ ਦੁਕਾਨ ਤੇ ਆਉਣ ਵਾਲੇ ਗ੍ਰਾਹਕਾਂ ਨੂੰ ਇਹ ਸੰਦੇਸ਼ ਵੀ ਦੇ ਰਿਹਾ ਹੈ ਕਿ ਖੂਨੀ ਡੋਰ, ਜੋ ਬੇਹੱਦ ਘਾਤਕ ਸਾਬਿਤ ਹੋ ਰਹੀ ਹੈ, ਦੀ ਵਰਤੋਂ ਨਾ ਕਰਨ ਲਈ ਆਪਣੇ ਬੱਚਿਆਂ ਨੂੰ ਵੀ ਸਮਝਾਉਣ। ਕੋਹਲੀ ਵੱਲੋਂ ਪਿਛਲੇ ਸਾਲ ਖੂਨੀ ਡੋਰ ਨਾ ਵੇਚਣ ਅਤੇ ਨਾ ਵਰਤਣ ਦੀ ਸਹੁੰ ਚੁੱਕੀ ਗਈ ਸੀ ਅਤੇ ਇਸ ਸਾਲ ਇਸ ਵੱਲੋਂ ਹਜ਼ਾਰਾਂ ਰੁਪਏ ਦੇ ਗਿਫਟ ਖਰੀਦ ਕੇ ਆਪਣੀ ਦੁਕਾਨ ਤੇ ਰੱਖੇ ਗਏ ਹਨ ਅਤੇ ਐਲਾਨ ਕੀਤਾ ਗਿਆ ਹੈ ਕਿ ਜੋ ਵੀ ਉਸ ਦੀ ਦੁਕਾਨ ਤੇ ਆ ਕੇ ਦੇਸੀ ਡੋਰ ਖਰੀਦੇਗਾ, ਉਸ ਨੂੰ ਇਸ ਡੋਰ ਦੇ ਨਾਲ-ਨਾਲ ਇੱਕ ਵਧੀਆ ਗਿਫਟ ਵੀ ਦਿੱਤਾ ਜਾਵੇਗਾ। ਧਾਰੀਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਰਾਮ ਰਾਮ ਜੀ, ਮੇਰਾ ਨਾਮ ਕਰਨਾ, ਪਿੰਡ ਕਲਾਸ਼ਪੁਰ ਤੋਂ ਆ ਜੀ। ਅੱਜ ਮੈਂ ਡੋਰ ਤੇ ਗੁੱਡੀ ਲੈਣ ਆਇਆ ਸੀਗਾ ਭਾਜੀ ਕੋ ਤੇ ਬਹੁਤ ਵਧੀਆ ਲੱਗਾ, ਬਹੁਤ ਵਧੀਆ ਡੀਲ ਕੀਤੀ ਭਾਜੀ ਉਹਨਾਂ ਨੇ, ਠੀਕ ਹੈ ਜੀ। ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਚਾਈਨਾ ਡੋਰ ਦਾ ਜਿਹੜਾ ਵਾ ਉਹ ਨਾ ਹੀ ਇਸਤੇਮਾਲ ਕੀਤਾ ਜਾਏ ਤਾਂ ਬਹੁਤ ਵਧੀਆ ਵਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨਦਾਇਕ ਆ। ਭਾਜੀ ਆਹ ਵੇਖੋ, ਚਰਖੜੀ ਲਈ ਆਪਾਂ, ਕਹਿੰਦਾ ਚਰਖੜੀ ਨਾਲ ਡਾਵਾਂਗੇ ਜੀ।
ਰਾਮ ਰਾਮ ਜੀ ਭਾਜੀ, ਮੇਰਾ ਨਾਮ ਵਿਜੇ ਜੁਲਕਾ ਵਾ। ਮੈਂ ਪਿਊਸ਼ ਭਾਜੀ ਦੀ ਦੁਕਾਨ ਤੇ ਗੁੱਡੀਆਂ ਤੇ ਡੋਰ ਲੈਣ ਆਇਆ ਸੀ ਤੇ ਇਹਨਾਂ ਨਾਲ ਡੀਲ ਕਰਕੇ ਬੜਾ ਵਧੀਆ ਲੱਗਾ ਤੇ ਡੋਰ ਵੀ ਲਈ ਆ, ਪਰ ਇੰਡੀਅਨ ਡੋਰ ਲਈ ਆ, ਚਾਈਨਾ ਡੋਰ ਨਹੀਂ ਯੂਜ਼ ਕਰਨੀ। ਕਿਉਂ ਨਹੀਂ ਕਰਨੀ? ਕਿ ਅ, ਜੀਵ ਹੱਤਿਆ ਬੜੀ ਹੁੰਦੀ ਆ ਤੇ ਇਸ ਇਹ ਤੋਂ ਬਚਾ ਕਰਕੇ ਸਾਰੇ ਭਰਾਵਾਂ ਨੂੰ ਆਇਆ ਵਾ ਕਿ ਸਾਰੇ ਇੰਡੀਅਨ ਡੋਰ ਵਰਤਣ, ਨਾ ਕਿ ਟੱਟੂ ਵਰਤਣ। ਠੀਕ ਹੈ ਜੀ, ਮੇਰੇ ਤਾਂ ਇਹੀ ਕਹਿਣਾ ਹੋ ਸਕਦਾ।
ਸਾਡਾ ਇਸ ਵਾਰੀ ਲੋਹੜੀ ਦਾ ਤਿਉਹਾਰ ਇਹ ਜੋ ਜਾ ਰਿਹਾ ਹੈ, ਇਹ ਪਿਛਲੀ ਵਾਰ ਦੇ ਨਾਲ ਪਿਛਲੀ ਵਾਰੀ ਵੀ ਪ੍ਰੋਗਰੈਸ ਸੀਗੀ। ਜੇ ਚਾਲੀ ਪਰਸੈਂਟ ਅਸੀਂ ਪਿਛਲੀ ਵਾਰੀ ਮੰਨੀਏ ਤੇ ਅੱਜ ਅਸੀਂ ਉਸ ਨੂੰ ਵੀਹ ਪੱਚੀ ਪਰਸੈਂਟ ਅਸੀਂ ਉਹਦੇ ਵਿੱਚ ਗਰੋਥ ਕੀਤੀ ਹੈ। ਇਹ ਸਾਡੇ ਭਰਾ ਦੇਖੋ, ਇਹ ਆਪ ਮੈਂ ਵੀ ਇਹਨਾਂ ਵਿੱਚੋਂ ਹੀ ਸੀਗਾ ਜਿਹੜਾ ਗੱਟੂ ਵੇਚਦਾ ਸੀਗਾ, ਵਧਾਉਂਦਾ ਸੀਗਾ। ਇਹ ਵੀ ਮੇਰੇ ਕੋਲ ਲੈਣ ਆਉਂਦੇ ਸੀਗੇ। ਅੱਜ ਇਹ ਮੇਰੇ ਕੋਲ ਚਰਖੀ ਲੈਣ ਆਏ ਨੇ, ਧਾਗਾ ਡੋਰ ਲੈਣ ਆਏ ਨੇ ਤੇ ਮੈਨੂੰ ਬੇਹੱਦ ਖੁਸ਼ੀ ਹੋਈ ਹੈ। ਇਸ ਤਰ੍ਹਾਂ ਹੀ ਦੇਖੋ, ਸਾਡੇ ਨਾਲ ਮਿਲ ਕੇ ਸਮਾਜ ਬਣਦਾ ਹੈ। ਅਸੀਂ ਤੰਦ ਤੰਦ ਜੁੜ ਕੇ ਸਮਾਜ ਬਣ ਬਣਾਉਂਦੇ ਹਾਂ, ਠੀਕ ਹੈ ਨਾ? ਅਸੀਂ ਇਹ ਨਾ ਕਹੀਏ ਕਿ ਉਹ ਨਹੀਂ ਸੁਧਰਦਾ, ਉਹ ਨਹੀਂ ਸੁਧਰਦਾ। ਮੇਰੇ ਨਾਲ ਹੀ ਇਸ ਸੰਸਾਰ ਨੇ, ਇਹ ਸਾਰੇ ਸਮਾਜ ਨੇ ਸੁਧਰਨਾ ਹੈ। ਬੜਾ ਅੱਛਾ ਲੱਗਾ, ਇਹਨਾਂ ਨੇ ਆਪਣਾ ਮਨ ਬਦਲਿਆ ਹੈ। ਮੈਂ ਤੇ ਵਧਾਈ ਦਿੰਦਾ ਇਹਨਾਂ ਨੂੰ ਦੋਨਾਂ ਨੂੰ। ਦੇਖੋ ਕਿੱਡੇ ਵਧੀਆ ਇਹ ਮੁੰਡੇ ਨੇ, ਇਹਨਾਂ ਦੀ ਸੋਚ ਬੜੀ ਅੱਛੀ ਹੈ ਤੇ ਇਹਨਾਂ ਵੱਲ ਦੇਖ ਕੇ ਸਾਰਿਆਂ ਨੇ ਬਦਲਣਾ ਹੈ। ਇਹਨਾਂ ਦੇ ਮਨ 'ਚ ਇਹ ਸੋਚ ਆਈ ਕਿ ਪਸ਼ੂ ਪੰਛੀਆਂ ਨੂੰ ਇਹਦੇ ਨਾਲ ਨੁਕਸਾਨ ਹੋ ਰਿਹਾ ਹੈ, ਜਨ ਜੀਵਨ ਦਾ ਆਘਾਤ ਹੋ ਰਿਹਾ ਇਹਦੇ ਨਾਲ। ਦੇਖੋ, ਕੱਲ ਪਰਸੋਂ ਅਸੀਂ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਕਬੂਤਰ ਵਿਚਾਰਾ ਆਪਣੇ ਆਪ ਨੂੰ, ਇਸ ਤਰ੍ਹਾਂ ਦੇ ਕਈ ਜੀਵ ਜੰਤੂ ਨੇ, ਉਹ ਤਾਂ ਸਾਨੂੰ ਦਿਖ ਗਿਆ। ਅਸੀਂ ਉਸ ਕਬੂਤਰ ਦੀ ਜਾਨ, ਪ੍ਰਮਾਤਮਾ ਨੇ ਸਾਡੀ ਸੇਵਾ ਲਾਈ ਤੇ ਸਾਨੂੰ ਸਾਧਨ ਬਣਾਇਆ ਤੇ ਉਹਦੀ ਜਾਨ ਬਚ ਗਈ, ਉੱਡ ਗਿਆ, ਆਪਣੇ ਘਰ ਪਹੁੰਚ ਗਿਆ। ਲੇਕਿਨ ਐਸੇ ਕਈ ਜੀਵ ਜੰਤੂ ਨੇ ਜਿਹੜੇ ਵਿਚਾਰੇ ਪਏ ਰਹਿ ਜਾਂਦੇ ਨੇ, ਉਹਨਾਂ ਨੂੰ ਕੋਈ ਛਡਾਨ ਵੀ ਨਹੀਂ ਆਉਂਦਾ, ਕਿਉਂਕਿ ਇੰਨੀ ਸਮਝ ਨਹੀਂ ਉਹਨਾਂ ਵਿੱਚ ਕਿ ਕਿਸ ਤਰ੍ਹਾਂ ਅਸੀਂ ਛੁੱਟਣਾ ਹੈ। ਤੇ ਬੜੀ ਇਹ ਜਿਹੜੀ ਖੂਨੀ ਡੋਰ ਹੈ, ਆਘਾਤ ਕਰ ਰਹੀ ਹੈ ਜਨ ਜੀਵਨ ਦਾ ਤੇ ਪਸ਼ੂ ਪੰਛੀਆਂ ਦਾ।
ਤੇ ਬਹੁਤ ਵਧਾਈ ਦੇ ਪਾਤਰ ਨੇ। ਮੈਂ ਇਹਨਾਂ ਨੂੰ ਕੁਝ ਨਾ ਕੁਝ ਕੋਸ਼ਿਸ਼ ਕਰਾਂਗਾ ਗਿਫਟ ਵੀ ਦੇ ਕੇ ਇੱਥੋਂ ਤੋਰਾਂ ਕਿ ਇਹਨਾਂ ਨੇ ਆਪਣੀ ਸੋਚ ਬਦਲੀ ਹੈ। ਲੋਹੜੀ ਦਾ ਤਿਉਹਾਰ ਇਸ ਤਰ੍ਹਾਂ ਨਾਲ ਮਨਾਈਏ ਤਾਂ ਕਿ ਕਿਸੇ ਨੂੰ ਉਹਦੇ ਨਾਲ ਨੁਕਸਾਨ ਨਾ ਹੋਵੇ। ਅਸੀਂ ਸਾਰੇ ਗੱਟੂ ਡੋਰ ਤੋਂ, ਉਸ ਖੂਨੀ ਡੋਰ ਤੋਂ ਬਦਲ ਕੇ ਧਾਗੇ ਵਾਲੀ ਡੋਰ ਤੇ ਆਈਏ, ਜੋ ਕਿ ਸਾਡਾ ਪੁਰਾਣਾ ਜੋ ਟ੍ਰੈਂਡ ਸੀਗਾ ਜਿਹਦੇ ਨਾਲ ਅਸੀਂ ਗੁੱਡੀਆਂ ਉਡਾਉਂਦੇ ਸੀਗੇ।